ਬਠਿੰਡਾ ਦੀ ਦਾਣਾ ਮੰਡੀ ਵਿੱਚ ਅੱਜ ਪਹੁੰਚੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਅਤੇ ਉਹਨਾਂ ਵੱਲੋਂ ਕਿਸਾਨਾਂ ਦੀਆਂ ਸੁਣੀਆਂ ਸਮੱਸਿਆਵਾਂ ਅਤੇ ਮੌਕੇ ਤੇ ਹੱਲ ਕਰਨ ਦਾ ਦਿੱਤਾ ਉਹਨਾਂ ਵੱਲੋਂ ਭਰੋਸਾ। ਅੱਜ ਬਠਿੰਡਾ ਦੀ ਦਾਣਾ ਮੰਡੀ ਵਿਖੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੰਦ ਕਟਾਰੂਚੱਕ ਪਹੁੰਚੇ ਅਤੇ ਉਹਨਾਂ ਦੇ ਨਾਲ ਸਾਰੇ ਹੀ ਚੇਅਰਮੈਨ ਵੀ ਸ਼ਾਮਲ ਸਨ। ਦੇਖ ਲਓ, ਤਸਵੀਰਾਂ ਦੇ ਵਿੱਚ ਇੱਕ ਬੱਚੇ ਦੇ ਨਾਲ ਗੱਲਬਾਤ ਕਰਦੇ ਹੋਏ ਉਹ ਦਿਖਾਈ ਦੇ ਰਹੇ ਹਨ, ਕਿਉਂਕਿ ਇਹ ਗਰੀਬ ਬੱਚਾ ਇਹਨਾਂ ਨੂੰ ਦੇਖ ਰਿਹਾ ਸੀ ਤੇ ਬਾਅਦ ਦੇ ਵਿੱਚ ਇਹ ਇਹਨਾਂ ਕੋਲ ਆਏ ਤੇ ਇਹਨਾਂ ਦੇ ਨਾਲ ਜਿਹੜੇ ਨੇ ਲਾਡ ਵੀ ਇਹਨਾਂ ਵੱਲੋਂ ਆਪਣਾ ਕੀਤੇ ਗਏ ਅਤੇ ਉਹਨਾਂ ਵੱਲੋਂ ਕਿਸਾਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਗਈਆਂ। ਉਹਨਾਂ ਨਾਲ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਵਚਨਬੱਧ ਹੈ ਕਿ ਕਿਸਾਨਾਂ ਨੂੰ ਕੋਈ ਵੀ ਸਮੱਸਿਆ ਨਾ ਆਵੇ ਅਤੇ ਹੁਣ ਜਿਹੜੀ ਕਿਸਾਨਾਂ ਦੀ ਜਿੰਨੀ ਵੀ ਫਸਲ ਹੈ, ਐਤਕੀ ਆਪਣਾ ਬੰਪਰ ਫਸਲ ਹੋਈ ਹੈ ਤੇ ਉਹਨਾਂ ਵੱਲੋਂ ਸਾਰੀ ਹੀ ਉਸਦੀ ਆਪਣਾ ਖਰੀਦ ਕੀਤੀ ਜਾ ਚੁੱਕੀ ਹੈ ਤੇ ਥੋੜ੍ਹੀ ਮੋਟੀ ਜਿਹੜੀ ਲਿਫਟਿੰਗ ਰਹਿੰਦੀ ਹੈ, ਉਹ ਵੀ ਜਲਦੀ ਹੋ ਜਾਵੇਗੀ। ਤੇ ਉਹਨਾਂ ਕਿਹਾ ਕਿ ਨਾਲ ਦੀ ਨਾਲ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜੇ ਪੈਸੇ ਨੇ ਉਹ ਪਾਏ ਜਾ ਰਹੇ ਹਨ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਦਾਣਾ ਮੰਡੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਉਹਨਾਂ ਵੱਲੋਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ, ਉੱਥੇ ਉਹਨਾਂ ਵੱਲੋਂ ਮਜ਼ਦੂਰਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੀਆਂ ਵੀ ਸਮੱਸਿਆਵਾਂ ਨੇ ਜਿਹੜੀਆਂ ਉਹ ਸੁਣੀਆਂ ਗਈਆਂ। ਇਸ ਨੂੰ ਦਿਖਾ ਰਿਹਾ ਬਠਿੰਡਾ ਦੀ ਦਾਣਾ ਮੰਡੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਪਹੁੰਚੇ ਅਤੇ ਉਹਨਾਂ ਵੱਲੋਂ ਕਿਸਾਨਾਂ ਦੀਆਂ ਸਮੱਸਿਆਵਾਂ ਸੁਣਨ ਦੇ ਨਾਲ ਨਾਲ ਮਜ਼ਦੂਰਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਗਈਆਂ ਤੇ ਨਾਲ ਨਾਲ ਉਹਨਾਂ ਇਹ ਵੀ ਆਖਿਆ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਨਹੀਂ ਆਉਣ ਦਿੱਤੀ ਜਾਵੇਗੀ ਤੇ ਜਿੰਨਾ ਵੀ ਇਹਨਾਂ ਦੇ ਆਪਣਾ ਇਹਨਾਂ ਦੇ ਆਪਣਾ ਪੇਮੈਂਟ ਹੈ, ਉਹ ਨਾਲ ਦੀ ਨਾਲ ਖਾਤਿਆਂ ਦੇ ਵਿੱਚ ਸਾਡੇ ਵੱਲੋਂ ਟ੍ਰਾਂਸਫਰ ਜਿਹੜੀ ਆ ਉਹ ਕੀਤੀ ਗਈ ਹੈ ਅਤੇ ਜੋ ਵੀ ਫਸਲ ਹਜੇ ਤੱਕ ਮੰਡੀਆਂ ਦੇ ਵਿੱਚ ਪਈ, ਉਹ ਵੀ ਉਹਨਾਂ ਵੱਲੋਂ ਜਲਦੀ ਜਿਹੜੀ ਆ ਉਹ ਚੱਕ ਲਈ ਜਾਵੇਗੀ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਦਾਣਾ ਮੰਡੀ ਦੇ ਵਿੱਚ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਪਹੁੰਚੇ ਅਤੇ ਉਹਨਾਂ ਵੱਲੋਂ ਅਧਿਕਾਰੀਆਂ ਨੂੰ ਵੀ ਇੱਥੇ ਮੌਕੇ ਤੇ ਦਿਸ਼ਾ ਨਿਰਦੇਸ਼ ਨੇ ਜਿਹੜੇ ਉਹ ਦਿੱਤੇ ਗਏ ਤੇ ਨਾਲ ਨਾਲ ਉਹਨਾਂ ਵੱਲੋਂ ਮਜ਼ਦੂਰਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਉਹਨਾਂ ਦੇ ਕੀ ਕੀ ਸਮੱਸਿਆਵਾਂ ਨੇ, ਇਸ ਸੰਬੰਧੀ ਵੀ ਉਹਨਾਂ ਤੋਂ ਜੋ ਆਪਣੀ ਜਾਣਕਾਰੀ ਹੈ ਜਿਹੜੀ ਉਹ ਉਹ ਹਾਸਲ ਕੀਤੀ ਗਈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ।
ਠੀਕ ਹੈ, ਅੱਜ ਮੰਡੀਆਂ ਚ ਆਏ ਹੋ, ਕਿਸ ਤਰ੍ਹਾਂ ਦੇ ਪ੍ਰਬੰਧ ਸੀ ਔਰ ਓਵਰਆਲ ਕਿੰਨੀ ਕੁ ਫਸਲ ਚੱਕੀ ਗਈ ਹੈ ਮੰਡੀਆਂ ਦੇ ਵਿੱਚ?
ਅ, ਬਿਲਕੁਲ, ਅ, ਮੈਂ ਇੱਕ ਵਾਰ ਫਿਰ ਅ, ਅ, ਆਪਣੇ ਪਿਆਰਾ ਜ਼ਿਲ੍ਹਾ ਬਠਿੰਡਾ ਚ ਆਇਆ ਔਰ ਮੇਰੇ ਨਾਲ ਡਿਪਟੀ ਕਮਿਸ਼ਨਰ ਬਠਿੰਡਾ ਔਰ ਸਾਡੇ ਐਮਐਲਏ ਸਾਹਿਬ, ਸਾਰੇ ਸਾਡੇ ਚੇਅਰਮੈਨ ਵੱਖ-ਵੱਖ ਅ, ਕਾਰਪੋਰੇਸ਼ਨਾਂ ਦੇ। ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸਿਲਸਿਲਾ ਉਹ ਡੇ ਬਾਈ ਡੇ ਕਲੋਜ਼ਿੰਗ ਵਾਲੇ ਪਾਸੇ ਜਾ ਰਿਹਾ, ਕਿਉਂਕਿ ਪੀਕ ਸੀਜ਼ਨ ਪੰਜਾਬ ਦਾ ਜਿਹੜਾ ਨਿਕਲ ਚੁੱਕਿਆ। ਸੋ ਅੱਜ ਮੈਂ ਫਿਰ ਦੁਬਾਰਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਸਰਕਾਰ ਵੱਲੋਂ ਜਿਹੜੇ ਆਦੇਸ਼ ਨੇ ਕਿ ਮੰਡੀ ਦੇ ਅੰਦਰ ਕਿਸਾਨ ਨੂੰ, ਮਜ਼ਦੂਰ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਜਿਹੜਾ ਸਾਡਾ ਮੈਕੈਨਿਜ਼ਮ ਹੈ ਉਹਨੂੰ ਗਰਾਸ ਰੂਟ ਤੇ ਚੈੱਕ ਕਰਨ ਦੇ ਲਈ, ਉਹਨੂੰ ਫਾਲੋ ਕਰਨ ਲਈ ਅੱਜ ਮੈਂ ਫਿਰ ਇੱਕ ਵਾਰ ਬਠਿੰਡਾ ਔਰ ਮੁਕਤਸਰ ਸਾਹਿਬ ਦੇ ਵਿੱਚ ਆਇਆ। ਸੋ ਲਗਾਤਾਰ ਪੰਜਾਬ ਦੇ ਅੰਦਰ ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ, ਮੰਡੀਆਂ 'ਚ ਜਾ ਕੇ ਇਸ ਗੱਲ ਨੂੰ ਚੈੱਕ ਕੀਤਾ ਜਾ ਰਿਹਾ ਵੀ ਕੋਈ ਦਿੱਕਤ ਮੰਡੀ 'ਚ ਨਾ ਰਵੇ। ਸੋ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਬਹੁਤ ਹੀ ਸਮੂਥਲੀ ਜਿਹੜਾ ਸੀਜ਼ਨ ਸਾਡੇ ਸਾਰੇ ਅਫੀਸਰ ਸਾਹਿਬਾਨ, ਸਾਡੇ ਮੁਲਾਜ਼ਮਾਂ ਨੇ ਮਿਹਨਤ ਕਰਕੇ ਨੇਪਰੇ ਚਾੜ੍ਹ ਰਹੇ ਆ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ ਇੱਕ ਸੌ ਸੱਤ ਲੱਖ ਐਮਟੀ ਅਰਾਈਵਲ ਜਿਹੜੀ ਉਹ ਪਹੁੰਚੀ ਹੈ ਤੇ ਉਹਦੇ ਵਿੱਚੋਂ ਇੱਕ ਸੌ ਤਿੰਨ ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ, ਕਿਸਾਨ ਨੂੰ ਵਿਹਲਾ ਕਰ ਦਿੱਤਾ ਗਿਆ। ਸੋ ਅੰਦਾਜ਼ਨ ਪੰਜਾਬ ਦੀ ਮੰਡੀਆਂ ਦੇ ਵਿੱਚ ਚਾਰ ਪੰਜ ਲੱਖ ਚੁਰਾਸੀ ਹਜ਼ਾਰ ਕਿਸਾਨ ਜਿਹੜਾ ਉਹ ਆਪਣੀ ਜਿਣਸ ਲੈ ਕੇ ਆਇਆ। ਸੋ ਜਿਹੜੀ ਬਣਦੀ ਐਮ ਐਸ ਪੀ ਦੇ ਮੁਤਾਬਕ ਉਹਦੇ ਪੈਸੇ ਆ, ਉਹ ਅੰਦਾਜ਼ਨ ਅਸੀਂ ਵੀਹ ਹਜ਼ਾਰ ਪੰਜ ਸੌ ਕਰੋੜ ਰੁਪਈਆ ਜਿਹੜਾ ਕਿਸਾਨ ਦੇ ਖਾਤਿਆਂ 'ਚ ਰਿਲੀਜ਼ ਕਰ ਚੁੱਕੇ ਆ। ਸੋ ਬਿਗੇਸਟ ਸੀਜ਼ਨ ਹੁੰਦਾ ਪੰਜਾਬ ਦੇ ਅੰਦਰ ਪੈਡੀ ਪ੍ਰੋਕਿਉਰਮੈਂਟ ਦਾ। ਸੋ ਇਹਦੇ ਦੌਰਾਨ ਖੁਸ਼ੀ ਇਸ ਗੱਲ ਦੀ ਹੈ ਕਿ ਮੈਂ ਲਗਭਗ ਅਠਾਰਾਂ ਜ਼ਿਲ੍ਹਿਆਂ 'ਚ ਗਿਆ, ਸੋ ਕਿਸੇ ਵੀ ਪਾਸਿਓਂ ਕਿਸਾਨ ਦੀ ਕੋਈ ਰਿਜ਼ੈਂਟਮੈਂਟ ਸਾਨੂੰ ਸੁਣਨ ਲਈ ਨਹੀਂ ਮਿਲੀ, ਬਲਕਿ ਕਿਸਾਨ ਗੁੱਡ ਫੀਲ ਕਰ ਰਿਹਾ, ਖੁਸ਼ੀ-ਖੁਸ਼ੀ ਦੇ ਨਾਲ ਮੰਡੀ 'ਚ ਜਾ ਰਿਹਾ। ਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਵਾਅਦਾ ਸੀਗਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਕੱਲਾ ਕੱਲਾ ਦਾਣਾ ਵੀ ਚੱਕਾਂਗੇ ਔਰ ਐਮ ਐਸ ਪੀ ਦੇ ਉੱਤੇ ਖਰੀਦੀ ਹੋਈ ਕਣਕ ਦਾ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਕਿਸਾਨ ਦੇ ਖਾਤੇ 'ਚ ਪੈਸੇ ਪਾਵਾਂਗੇ। ਸੋ ਅੱਜ ਵੀ ਮੈਂ ਬਠਿੰਡੇ ਦੇ ਅੰਦਰ ਆਇਆ ਔਰ ਇੱਥੇ ਜਿਹੜੀ ਢੇਰੀ ਅੱਜ ਅੱਜ ਹੀ ਕਿਸਾਨ ਆਇਆ, ਅੱਜ ਹੀ ਉਹਦੀ ਢੇਰੀ ਨੂੰ ਜਿਹੜਾ ਉਹ ਪਰਚੇਜ਼ ਕੀਤਾ ਗਿਆ ਤੇ ਸ਼ਾਮ ਤਾਈਂ ਉਹਦੇ ਖਾਤੇ 'ਚ ਪੈਸੇ ਜਿਹੜੇ ਆ ਪੈ ਜਾਣੇ ਆ। ਸੋ ਬਹੁਤ ਹੀ ਸ਼ਾਨਦਾਰ ਸੀਜ਼ਨ ਜਿਹੜਾ ਸਾਡਾ ਵੀਟ ਦੀ ਪ੍ਰੋਕਿਉਰਮੈਂਟ ਦਾ ਪੰਜਾਬ 'ਚ ਚੱਲ ਰਿਹਾ।
ਪ੍ਰਾਈਵੇਟ ਖਰੀਦ ਇਸ ਵਾਰ ਬਹੁਤ ਹੋਈ ਹੈ, ਕਿਵੇਂ ਦੇਖਦੇ ਹੋ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ, ਡਾਟਾ ਜਿਹੜੇ ਸਾਹਮਣੇ ਆ।
ਨਹੀਂ, ਇਹ ਚੰਗੀ ਗੱਲ ਹੈ, ਕਿਸਾਨ ਨੂੰ ਜਿੱਥੋਂ ਫਾਇਦਾ ਮਿਲਦਾ ਕਿਸਾਨ ਉੱਥੇ ਜਾ ਰਿਹਾ। ਸੋ ਜਿਹੜਾ ਸਾਨੂੰ ਟਾਰਗੇਟ ਮਿਲਿਆ ਇੱਕ ਸੌ ਚੌਵੀ ਲੱਖ ਐਮਟੀ ਦਾ ਕੇਂਦਰੀ ਪੂਲ ਦੇ ਅੰਦਰ, ਅਸੀਂ ਹੁਣ ਤੱਕ ਪਚਾਨਵੇਂ ਲੱਖ ਤੇਰਾਂ ਹਜ਼ਾਰ ਐਮਟੀ ਸਰਕਾਰੀ ਖਰੀਦ ਚੁੱਕੇ ਹਾਂ। ਸੋ ਮੇਰੇ ਖਿਆਲ ਅੱਠ ਲੱਖ ਜਿਹੜੀ ਆ ਉਹ ਪ੍ਰਾਈਵੇਟ ਵੀ ਹੋਈ ਆ। ਸੋ ਲਗਾਤਾਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਸੀ ਉਹ ਪੂਰਾ ਕਰਾਂਗੇ। ਜਿੰਨੇ ਵੀ ਬੰਦੋਬਸਤ ਨੇ ਪੰਜਾਬ ਦੇ ਅੰਦਰ, ਚਾਹੇ ਉਹ ਕਰੇਟਾਂ ਦਾ ਸਵਾਲ ਹੈ, ਚਾਹੇ ਮਤਲਬ ਜਿਹੜਾ ਤਰਪਾਲਾਂ ਦਾ ਸਵਾਲ ਹੈ, ਉਹ ਆਲਮੋਸਟ ਜਿਹੜੇ ਆ ਉਹ ਅਸੀਂ ਕੰਪਲੀਟ ਕਰ ਚੁੱਕੇ ਹਾਂ। ਸੋ ਚੰਗਾ ਹੈ ਇਸ ਵਾਰ ਜਿਹੜਾ ਬੰਪਰ ਫਸਲ, ਸਭ ਤੋਂ ਜਿਹੜੀ ਰੋਸ਼ਨ ਗੱਲ ਇਹ ਹੈ ਕਿ ਬੰਪਰ ਫਸਲ ਪੰਜਾਬ ਦੇ ਖੇਤਾਂ 'ਚ ਇਸ ਵਾਰ ਨਿਕਲੀ ਆ ਔਰ ਕਿਸਾਨ ਨੂੰ ਵੀ ਇਹਦਾ ਲਾਭ ਹੈ ਤੇ ਕੇਂਦਰੀ ਪੂਲ ਦੇ ਲਈ ਜਿਹੜਾ ਸਾਡਾ ਟੀਚਾ ਆ ਉਹ ਵੀ ਅਸੀਂ ਸਹਿਜੇ ਪੂਰਾ ਕਰਾਂਗੇ। Thank you.
Thank you.